ਵੇਖੋ ਤੁਹਾਨੂੰ ਪਤਾ ਵਾ ਬਾਬਾ ਜੀ ਦੇ ਬਾਰੇ ਇਹਨਾਂ ਨੇ ਕੀ ਕਿਹਾ ਸੀ ਅੰਬੇਦਕਰ ਬਾਰੇ ਇਹਨਾਂ ਨੇ ਵਿਧਾਨ ਲੋਕ ਸਭਾ ਦੇ ਵਿੱਚ ਜੋ ਕਿਹਾ ਸੀ ਇਹ ਸ਼ਰਮਨਾਕ ਆ ਅਸੀਂ ਸਾਰੇ ਹਿੰਦੁਸਤਾਨ ਲੱਗੇ ਦੇਸ਼ ਕਹਨੇ ਪਏ ਆ ਵੀ ਇਹਨੂੰ ਅਸਤੀਫਾ ਦੇਣਾ ਚਾਹੀਦਾ ਔਰ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਜੋ ਸਵਿਧਾਨ ਦੇ ਨਾਮ ਤੇ ਬਿਲਕੁਲ ਗਲਤ ਹੁੰਦਾ ਪਿਆ ਵਾ ਸਾਰੇ ਹੱਸੇ ਕਰਕੇ ਆਹੀ ਕਰਕੇ ਕਹਿੰਦੇ ਪਏ ਨੇ ਲੋਕ ਸਾਰਾ ਪੰਜਾਬ ਵੇਖੋ ਇਹਨਾਂ ਦੇ ਨਾਲ ਬਰਖਲਾ ਵਾ ਇਹਨੂੰ ਅਸਤੀਫਾ ਦੇਣਾ ਚਾਹੀਦਾ ਵਾ ਇਹਦੇ ਪਰਚਾ ਦਰਜ ਹੋਣਾ ਚਾਹੀਦਾ ਮਸ਼ਾਤੇ ਪੀਤੇ ਦਿਨ ਤਾਂ ਹੋਰ ਵੀ ਜੱਥੇਬੰਦੀਆਂ ਵੱਲੋਂ ਨਾਲ ਕੀਤਾ ਗਿਆ ਬੰਦ ਦਾ ਕਾਲ ਕੀ ਦਿੱਤੀ ਗਈ ਪਰ ਫਿਰ ਵੀ ਉਹੀ ਹਾਲ ਹੈ ਦੇਖੋ ਕੁਛ ਨਹੀਂ ਹੋਇਆ ਸਾਰੇ ਲੋਕ ਨਾਲ ਆ ಕಾಂಗ್ರೆਸ ਨਾਲ ਆ ਸਾਰੇ ਅਸੀਂ ਜਿਹੜੀ ਭਾਰਤ ਜਨਤਾ ਪਾਰਟੀ ਦੇ ਉਲਟਾ ਤਕਰੇ ਹੋ ਗਿਆ ਸੀ ਇਹਨਾਂ ਨੂੰ ਨਾ ਇਹਨਾਂ ਦੇ ਇਹਨਾਂ ਦੇ ਐਫਆਈਆਰ ਵੀ ਦਰਜ ਕਰਾਣੀਆਂ ਆ ਤੇਰ ਦੇ ਪਰਚਾ ਵੀ ਦਰਜ ਕਰਾਣਾ ਵਾ ਅਗਰ ਨਾਮ ਮਸਲਾ ਆਲੇ ਤਾਂ ਹੋਰ ਵੀ ਜੱਥੇਬੰਦੀਧਰ ਨਾਲ ਸਾਰੇ ਸਾਰੇ ਹਿੰਦੁਸਤਾਨ ਦੀਆਂ ਜੱਥੇਬੰਦੀਆਂ ਸਾਡੇ ਨਾਲ ਆ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਠੀਕ ਕਰਾਂਗੇ ਕੀ ਸਮਝਦੇ ਨੇ ਕਿਉਂ ਕੀਤਾ ਜੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਜੋ ਕੁਝ ਕਰਦੇ ਪਏ ਆ ਇਹਦੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਲੋਕ ਸਭਾ ਦੇ ਵਿੱਚ ਬੋਲਦਾ ਪਿਆ ਵਾ ਇਹਨੂੰ ਸ਼ਰਮ ਆਉਣੀ ਚਾਹੀਦੀ ਬਾਬਾ ਜੀ ਨੇ ਤਾਂ ਸੰਵਿਧਾਨ ਲਿਖਿਆ ਵਾ ਲੋਕ ਉਹਨਾਂ ਦੀ ਇੱਜ਼ਤ ਕਰਦੇ ਆ ساری ਦੁਨੀਆ ਉਹਨਾਂ ਦੀ ਹਿੰਦੁਸਤਾਨ ਕੀ ساری ਦੁਨੀਆ ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ ਸੰਵਿਧਾਨ ਬਾਬਾ ਜੀ ਅੰਮੇਦਕਰ ਸਾਹਿਬ ਨੇ ਲਿਖਿਆ ਸੀ ਉਹ ਸੰਵਿਧਾਨ ਦੇ ਉਲਟ ਬੋਲ ਰਹੇ ਨੇ ਅਮੇਸ਼ਾ ਤੇ ਪਰਚਾ ਦਰਜ ਹੋਣਾ ਚਾਹੀਦਾ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਪੰਜਾਬ ਸਾਰੇ ਆਲ ਇੰਡੀਆ ਦੇ ਵਿੱਚ ਹਰ ਇੱਕ ਬਲੌਗ ਦੇ ਵਿੱਚ ਬਲੌਗ ਪ੍ਰਧਾਨਾਂ ਨੇ ਅੱਜ ਇਹ ਵਿਰੋਧ ਕੀਤਾ ਹੈ ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਕਿਉਂਕਿ ਹਿੰਦੁਸਤਾਨ ਬਾਪੂ ਗਾਂਧੀ ਅਤੇ ਪੀਮਰਾਓ ਅੰਮੇਦਕਰ ਸਾਹਿਬ ਦੀ ਸੋਚ ਤੇ ਅਸੀਂ ਕਾਂਗਰਸ ਪਾਰਟੀ ਹਮੇਸ਼ਿਆ ਹੀ ਧਰਮ ਦੇ ਕਿਥੇ ਦੇ ਨਾਲ ਪਾਰਟੀ ਰਹੀ ਏ ਸਾਰਿਆਂ ਨੂੰ ਨਾਲ ਲੈ ਕੇ ਚਲਦੀ ਏ ਇਹ ਬੀਜੇਪੀ ਫਿਰਕਾ ਪਰਸਪਾਰਟੀ ਏ ਕੀ ਤਾਂ ਕੀ ਇਹ ਲੋਕਾਂ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਲੋਕਾਂ ਦੇ ਵਿੱਚ ਫਿਰਕਾ ਪ੍ਰਸਤੀ ਫੁਲਾ ਰਹੇ ਨੇ ਇਹ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ ਇਹਨਾਂ ਦੇ ਕੰਨ ਖੁੱਲਣੇ ਚਾਹੀਦੇ ਆ ਅਸੀਂ ਸਾਰੀ ਕਾਂਗਰਸ ਪਾਰਟੀ ਦਲਿਤ ਭਾਈਚਾਰੇ ਦੇ ਨਾਲ ਆ ਤੇ ਅਸੀਂ ਇਹਦਾ ਕੜੇ ਸ਼ਬਦਾਂ ਦੇ ਵਿੱਚ ਨਖੇਦੀ ਕਰਦੇ ਹਾਂ ਦੇ ਅਮਿਤ ਸ਼ਾਹ ਜੀ ਦੇ ਪਰਚਾ ਦਰਜ ਹੋਣਾ ਚਾਹੀਦਾ ਇਹ ਜਿਹੜਾ ਮਸਲਾ ਹੁਣ ਐਜੀਟੇਸ਼ਨ ਸ਼ੁਰੂ ਹੋ ਗਈ ਆ ਸਾਰੇ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਸਾਰੇ ਜਾਣੇ ਨਾਲ ਆ ਕੇ ਇਸ ਦੇ ਵਿਰੋਧ ਵਿੱਚ ਖੜੇ ਹੋਈਏ ਤਾਂ ਕਿ ਇਹ ਜਿਹੜੀ ਸਰਕਾਰ ਹੈ ਦਲਤਾਂ ਦੇ ਵਿਰੋਧ ਦੇ ਵਿੱਚ ਕੰਮ ਕਰ ਰਹੀ ਆ ਤੇ ਅਸੀਂ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਈਏ ਤੇ ਅਮਿਤ ਸ਼ਾਹ ਤੇ ਪਰਚਾ ਹੋਣਾ ਚਾਹੀਦਾ ਇਹ ਅੱਜ ਦਾ ਮਸਲਾ ਦੇਖੋ ਜੀ ਇਹ ਕਾਫੀ ਸਮਾਂ ਹੋ ਗਿਆ ਵਾ ਇਹ ਜਿਹੜੇ ਸਾਡੇ ਬਹੁਤ ਹੀ ਆਪਣਾ ਆਪਣੇ ਆਪ ਨੂੰ ਸਮਝਦਾਰ ਸਮਝਦੇ ਨੇ ਅਮਿਤ ਸ਼ਾਹ ਜੀ ਜੋ ਕਿ ਪਹਿਲੋ ਹੀ ਤੜੀ ਪਾਰਨੇ ਇਹਨਾਂ ਨੇ ਸਾਡੇ ਦੇਸ਼ ਦੇ ਸੰਵਿਧਾਨ ਦੇ ਬਾਰੇ ਮਾੜੀ ਟਿੱਪਣੀ ਬੋਲੀ ਆ ਬਾਬਾ ਜੀ ਸਾਹਿਬ ਦੇ ਬਾੜਾ ਬੋਲਿਆ ਵਾ ਔਰ ਇਹਨਾਂ ਨੂੰ ਇਹ ਨਹੀਂ ਅਗਲ ਵੀ ਵੀ ਇਹ ਅੱਜ ਜੇ ਕਿਤੇ ਗ੍ਰਹਿ ਮੰਤਰੀ ਦੀ ਪੋਸਟਰ ਤੇ ਮੌਜੂਦ ਨੇ ਤੇ ਇਹ ਸਿਰਫ ਸੰਵਿਧਾਨ ਦੀ ਬਦੌਲਤ ਹੈ ਸੰਵਿਧਾਨ ਤੋਂ ਬਿਨਾਂ ਇਹ ਇਲੈਕਸ਼ਨ ਨਹੀਂ ਸੀ ਲੜ ਸਕਦੇ ਤੇ ਨਾ ਸੀ ਉੱਥੇ ਇਹ ਆਪਣੇ ਆਪ ਨੂੰ ਮਤਲਬ ਅਮਿਤ ਸ਼ਾਹ ਜੀ ਜਿਹੜੇ ਗ੍ਰਹਿ ਮੰਤਰੀ ਬਣਾ ਸਕਦੇ ਸੀਗੇ ਔਰ ਇਹਨਾਂ ਨੇ ਜੋ ਵੀ ਕੀਤਾ ਵਾ ਬਹੁਤ ਇਹਨਾਂ ਦੀ ਆਪਾਂ ਸਖਤ ਨੰਦਿਆਂ ਤੇ ਨਖੀਦੀ ਕਰਦੇ ਆ ਔਰ ਮੈਂ ਜਿੰਨੀਆਂ ਵੀ ਜੱਥੇਬੰਦੀਆਂ ਵਾ ਸਾਡੀਆਂ ਐਸਬੀਸੀ ਚਾਹੇ ਓਬੀਸੀ ਜਿੰਨੀਆਂ ਮinorities ਸਾਰਿਆਂ ਨੂੰ ਮੇਰੇ ਵੱਲੋਂ ਅਪੀਲ ਹੈ ਇਹ ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਅਮਿਤ ਸ਼ਿਲਾ ਦੇ ਖਿਲਾਫ ਮੋਰਚਾ ਖੋਲਿਏ ਤੇ ਇਹਦੇ ਖਿਲਾਫ ਐਸਟਰੋ ਐਕਟ ਦਾ ਪਰਚਾ ਦਰਜ ਕਰਾ ਕੇ ਇਹਨੂੰ ਜਲਦ ਤੋਂ ਜਲਦ ਸਲਾਖਾ ਪਿੱਛੇ ਭੇਜਿਆ ਜਾਵੇ ਅਗਰ ਨਾ ਮਸਲਾ ਆਇਆ ਤਾਂ ਫਿਰ ਇਹ ਹੋਵੇ ਕਿ ਸਾਡੇ ਕੋਲ ਬਹੁਤ ਮਸਲੇ ਆ ਜੀ ਸਾਡੇ ਬਾਰੇ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਗਈ ਸਾਡੀਆਂ ਜੱਥੇਬੰਦੀਆਂ ਜਦੋਂ ਇਕੱਠੀਆਂ ਹੋ ਜਾਂਦੀਆਂ ਵਾਂ ਤੇ ਫਿਰ ਬੜੀਆਂ-ਬੜੀਆਂ ਵਡੀਆਂ ਸਰਕਾਰਾਂ ਵੀ ਝੁਕਦੀਆਂ ਔਰ ਇਹ ਦਲਤਬਰਾਦ ਦੀ ਸੋਚ ਰੱਖਦੇ ਨੇ ਇਹ ਜਿਹੜੀ ਮਨੁੱਖ ਸਮ੍ਰਿਤੀ ਆ ਇਹ ਨੂੰ ਦੁਬਾਰਾ ਹਿੰਦੁਸਤਾਨ 'ਚ ਲਾਗੂ ਕਰਨ ਦੀ ਇਹ ਕੋਸ਼ਿਸ਼ ਕਰ ਰਿਹਾ ਜੋ ਕਿ ਬਿਲਕੁਲ ਗਲਤ ਆ ਇਹ ਬਿਲਕੁਲ ਨਹੀਂ ਕਰ ਸਕਦੇ ਸੰਵਿਧਾਨ ਤੋਂ ਉੱਪਰ ਕੁਛ ਨਹੀਂਗਾ ਤੇ ਸੰਵਿਧਾਨ ਇੱਕ ਐਸੀ ਚੀਜ਼ ਆ ਜਿਨੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਵਾ ਔਰ ਇਹ ਚਾਹੁੰਦੇ ਆ ਹੱਕ ਖੋਇਆ ਜਾਵੇ ਦਲਤਾਂ ਦਾ ਜੋ ਇਹ ਦਲਤ ਕਮਿਊਨਿਟੀਆ ਨਹੀਂ ਬਰਦਾਸ਼ਤ ਕਰਨਗੀਆਂ